ਮੈਂ ਕੁੜੀ ਪਿੰਡ ਤੋਂ ਤੁਹਾਡੇ ਸ਼ਹਿਰ ਵਿੱਚ, ਇਹ ਮਨ 'ਚ ਵਿਚਾਰ ਕਿੱਦਾਂ ਆਇਆ ਵੀ ਸੈਟਅਪ ਲਾਇਆ ਜਾਵੇ, ਸਰੋਂ ਸਾਗ ਮੱਕੀ ਰੋਟੀ?
ਕੀ ਆ ਵੀ ਮੈਂ ਕੰਮ ਕੀਤਾ ਸੀ ਬਾਹਰ ਤੇ ਮੈਨੂੰ ਲੱਗਾ ਵੀ ਜੇ ਮੈਂ ਬਾਹਰ ਕਰ ਸਕਦੀ, ਦੁਕਾਨ ਤੇ ਕਰ ਸਕਦੀ, ਮੈਂ ਆਪਣਾ ਕਿਉਂ ਨਹੀਂ ਕਰ ਸਕਦੀ। ਸਵੇਰੇ ਉੱਠ ਕੇ 4 ਵਜੇ ਉੱਠ ਕੇ ਆਪਾਂ ਸੈਟਅਪ ਤਿਆਰ ਕਰ ਦਈਦਾ, ਰੋਟੀ ਪਾਣੀ ਤਿਆਰ ਕਰ ਲਈਦਾ ਆ ਤੇ 11 ਵਜੇ ਤੱਕ ਇੱਥੇ ਪਹੁੰਚ ਜਾਈਦਾ ਤਿਆਰ ਕਰਕੇ। ਸਰ, ਚਾਹ ਆ ਗੁੜ ਵਾਲੀ ਤੇ ਥਾਲੀ ਦੇ ਵਿੱਚ ਸਾਗ ਆ, ਮੱਖਣ ਆ, ਦੋ ਰੋਟੀਆਂ ਆ ਤੇ ਨਾਲ ਅਚਾਰ ਆ।
ਮੱਖਣ ਘਰ ਦਾ?
ਮੱਖਣ ਘਰ ਦਾ। ਆਪਾਂ ਕਿਸੇ ਦੇ ਥੱਲੇ ਲਾ ਕੇ ਕੰਮ ਕਰਨਾ, ਉਹਨਾਂ ਅਗਲੇ ਦੀਆਂ ਗਾਲਾਂ ਵੀ ਸੁਣਨੀਆਂ, ਝਿੜਕਾਂ ਵੀ ਸੁਣਨੀਆਂ, ਜੇ ਨੁਕਸਾਨ ਹੋ ਗਿਆ ਤਾਂ ਵੀ, ਵੀ ਨਹੀਂ ਇਹ ਤੇਰੇ ਜਿੰਮੇ ਆ। ਇੱਥੇ ਮੇਰਾ ਭਾਵੇਂ ਸਾਗ ਡੁੱਲ ਜੇ, ਜੋ ਮਰਜ਼ੀ ਡੁੱਲ ਜੇ, ਉਹ ਮੇਰਾ ਆ, ਕਿਸੇ ਦਾ ਥੋੜਾ ਆ। ਕੋਈ ਇਹਦੇ ਵਿੱਚ ਮਿਲਾਵਟ ਨਹੀਂ, ਕੋਈ ਮਸਾਲਾ ਨਹੀਂ ਪਾਈਦਾ, ਬਸ ਤੜਕਾ ਜਿਸ ਤਰ੍ਹਾਂ ਲਾਈਦਾ ਘਰੇ ਉਵੇਂ ਲਾਈਦਾ। ਵੀ ਜਿੱਦਣ ਆਪਾਂ ਪਹਿਲੇ ਦਿਨ ਆਏ ਸਾਂ ਤੇ ਸੈਟਅਪ ਲਗਾਇਆ ਸੀ ਪਹਿਲੇ ਦਿਨ, ਜਿੰਨਾ ਵੀ ਅਸੀਂ ਬਣਾਇਆ, ਅਸੀਂ ਕਿਹਾ ਵੀ ਨਹੀਂ ਇਹ ਘਰੇ ਕਮਾਈ ਨਹੀਂ ਲੈ ਕੇ ਜਾਣੀ, ਵਾਹਿਗੁਰੂ ਦੀ ਗੋਲਕ 'ਚ ਹੀ ਪਾਈ।
ਮੈਂ ਕੁੜੀ ਤੁਹਾਡੇ ਪਿੰਡ ਤੋਂ ਤੁਹਾਡੇ ਸ਼ਹਿਰ ਵਿੱਚ, ਇਹ ਮਨ 'ਚ ਵਿਚਾਰ ਕਿਸ ਤਰ੍ਹਾਂ ਹੈ, ਡਾਇਲਾਗ ਕਿਸ ਤਰ੍ਹਾਂ ਲਿਖਾਇਆ ਹੈ?
ਇੰਜੋ ਵਾਲਿਆਂ ਨੇ, ਉਹਨਾਂ ਨੇ ਮੈਨੂੰ ਦਿੱਤਾ ਏ। ਉਹਦੇ ਵਿੱਚ ਮੈਂ ਬੋਲਿਆ, ਮੈਂ ਕੁੜੀ ਪਿੰਡ ਤੋਂ ਤੁਹਾਡੇ ਸ਼ਹਿਰ ਵਿੱਚ ਆਈ ਆ, ਵੀ ਆਹ ਚੀਜ਼ਾਂ ਲੈ ਕੇ ਆਈ ਤੁਹਾਡੇ ਸ਼ਹਿਰ ਵਿੱਚ ਆਪਣੇ ਪਿੰਡ ਦੀਆਂ। ਤੇ ਉਹਨਾਂ ਨੇ ਮੇਰਾ ਡਾਇਲੌਗ, ਉਹਨਾਂ ਨੇ ਆਹ ਛੋਟਾ ਜਿਹਾ ਮੈਨੂੰ ਗਿਫਟ ਦਿੱਤਾ ਹੋਇਆ ਆ। 11 ਵਜੇ ਆਨੀ, 11:30 ਵਜੇ ਤੱਕ, 4 ਵਜੇ ਤੱਕ ਐ ਫ੍ਰੀ ਹੋ ਜਾਈਦਾ, ਅਰਮਾਨ ਨਾਲ ਘਰ ਨੂੰ ਜਾਈਦਾ।
ਪਿੱਛੇ ਜਿਹੀ ਰੇਹੜੀ ਮਾਰਕੀਟ ਆ, ਕਹਿੰਦੇ ਸਾਰੀ ਵਿਹਲੀ ਕਰ ਦਿੱਤੀ ਆ, ਕਹਿੰਦੇ ਸਾਰੇ ਸਾਗ ਦੇ ਦੀਵਾਨੇ ਹੋ ਗਏ ਰਾਜਵੀਰ ਦੇ।
ਜਦੋਂ ਵੇਖ ਲੈਂਦੇ ਆ ਗਈ ਆ, ਮੈਮ ਸਾਡੀ ਲਾ ਦਿਓ, ਸਾਡੀ ਲਾ ਦਿਓ, ਮਤਲਬ ਕਿ ਸਾਰੇ ਦੀਵਾਨੇ ਹੀ ਆ ਸਾਗ ਦੇ।
ਲੋਕਾਂ ਨੇ ਸ਼ਲਾਘਾ ਕੀਤੀ ਰਿਸ਼ਤੇਦਾਰਾਂ ਕਿ ਜਾਂ ਤਾਨੇ ਮਿਹਣੇ ਮਾਰੇ ਸੀ?
ਜਿਹੜੀ ਕੁੜੀ ਹਿੰਮਤ ਵਾਲੀ ਆ ਨਾ, ਸਹਿਣ ਵਾਲੀ, ਅੱਗੋਂ ਕਹਿਣ ਵਾਲੀ ਆ, ਉਹ ਨਹੀਂ ਡਰਦੀ। ਬਸ ਇਹ ਆ ਵੀ ਜਿਹੜਾ ਵੀ ਕੋਈ ਭੈਣ ਭਰਾ ਆਉਂਦਾ ਆ, ਪੁਲਿਸ ਵਾਲਾ ਆਉਂਦਾ ਜਾਂ ਕੋਈ ਵੀ ਆਉਂਦਾ ਆਪਣਾ, ਉਹ ਬਸ ਨੰਬਰ ਦੇ ਜਾਂਦੇ, ਕਹਿੰਦੇ ਜਦੋਂ ਕੋਈ ਗੱਲ ਹੋਈ ਸਾਨੂੰ ਫੋਨ ਮਾਰ ਦਿਓ।
ਗੱਲ ਕਰੀਏ ਪੜ੍ਹਾਈ ਦੀ, ਪੜ੍ਹਾਈ ਕਿੱਥੋਂ ਰਾਜਵੀਰ ਨੇ ਕੀਤੀ ਆ?
ਮੈਂ ਪਲੱਸ 2 ਕੀਤੀ ਆ ਤੇ 3 ਸਾਲ ITI ਕੀਤੀ ਆ। ਫੈਸ਼ਨ ਦੀ ਤੇ ਸਿਵਿੰਗ ਦੀ ਤੇ ਹੇਅਰ ਡਰੈਸਿੰਗ ਦੀ। ਬੰਦਾ ਤੁਹਾਨੂੰ ਪਤਾ ਹੱਥ ਪੈਰ ਬਥੇਰੇ ਮਾਰਦਾ, ਪਰ ਜਿੱਥੇ ਵਾਹਿਗੁਰੂ ਨੇ ਰੱਖਣਾ ਉਹ ਉੱਥੇ ਰਹਿੰਦਾ ਆ।
ਕਿੱਥੋਂ ਮੈਂ ਅੱਗੇ ਚੱਲ ਕੇ ਆਇਆ, ਪਾਸਪੋਰਟ ਦਫ਼ਤਰੋਂ ਚੱਲ ਕੇ ਆਇਆ ਵਾਂ, ਮਗਰ ਸਾਈਡ ਦੇਖਿਆ ਇਹਨਾਂ ਦਾ ਤੇ ਮੈਂ ਤੁਰਦਾ ਤੁਰਦਾ ਇਹ ਵੀਲ ਚੇਅਰ ਦੇ ਨਾਲ ਹੀ ਆਪਣੇ ਨਾਲ ਮੈਂ ਇੱਥੇ ਤੱਕ ਆ ਚੁੱਕਿਆ ਇਹਨਾਂ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ, ਜਿੱਥੇ ਕਿ ਪਿੰਡ ਤੋਂ ਕੁੜੀ ਆ ਕੇ ਸ਼ਹਿਰ ਵਿੱਚ ਇੱਕ ਸੈਟਅਪ ਲਾਇਆ ਛੋਟਾ ਜਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੀ ਸਰੋਂ ਸਾਗ ਤੇ ਮੱਕੀ ਦੀ ਰੋਟੀ। ਮੈਂ ਕੁੜੀ ਪਿੰਡ ਤੋਂ ਤੁਹਾਡੇ ਸ਼ਹਿਰ ਵਿੱਚ, ਰਾਜਵੀਰ ਕੌਰ ਇਸ ਧੀ ਦਾ ਨਾਂ ਆ ਅਤੇ ਮੈਂ ਕਹਿ ਸਕਦਾ ਵੀ ਮੁੰਡਿਆਂ ਨਾਲੋਂ ਵੱਧ ਕੁੜੀ ਮਿਹਨਤ ਕਰਦੀ ਆ ਅਤੇ ਇਸ ਕੁੜੀ ਨੇ ਆਪਣਾ ਨਾਂ ਕਮਾ ਲਿਆ। ਲਾਗੇ ਰੇਹੜੀ ਮਾਰਕੀਟ ਆ, ਪਰ ਮੈਨੂੰ ਲੱਗਦਾ ਜਦੋਂ ਦੀ ਆਈ ਆ ਸਾਰੀ ਰੇਹੜੀ ਜਿਹੜੀ ਮਾਰਕੀਟ ਤੇ ਫੇਲ ਕਰ ਦਿੱਤੀ ਆ। ਲੋਕ ਇਸਦੇ ਹੱਥ ਦਾ ਬਣਾਇਆ ਹੋਇਆ ਸਰੋਂ ਸਾਗ, ਮੱਕੀ ਰੋਟੀ ਬੜੀ ਦੂਰ ਦੂਰ ਤੋਂ ਆ ਕੇ ਖਾਂਦੇ ਨੇ ਅਤੇ ਇਸ ਧੀ ਨੂੰ ਲੋਕ ਪਿਆਰ ਹੀ ਬਹੁਤ ਕਰਦੇ ਨੇ, ਕਿਉਂਕਿ ਪੰਜਾਬੀ ਧੀ ਆ, ਪਿੰਡਾਂ ਤੋਂ ਆ ਕੇ ਆਏ ਨੇ ਅਤੇ ਹਮੇਸ਼ਾ ਅਸੀਂ ਦੇਖਦੇ ਪਿੰਡਾਂ ਵਾਲੇ ਖਾਸ ਕਰਕੇ ਪਿਆਰ ਬਹੁਤ ਲੈਂਦੇ ਨੇ ਲੋਕਾਂ ਦਾ, ਜਿੱਥੇ ਵੀ ਜਾਂਦੇ ਨੇ ਵੱਖਰੀ ਪਛਾਣ ਬਣਾਉਂਦੇ ਨੇ। ਰਾਜਵੀਰ ਕੌਰ ਦਾ ਵੀ ਇਹੋ ਜਿਹਾ ਸੁਭਾਅ ਆ, ਬੜੇ ਹੱਸਮੁਖ ਸੁਭਾਅ ਆ ਅਤੇ ਲੋਕ ਖਾਸ ਕਰਕੇ ਗੱਡੀਆਂ ਵਿੱਚ ਬੈਠ ਕੇ ਇਹਨਾਂ ਦਾ ਜਿਹੜਾ ਆਨੰਦ ਮਾਣਦੇ ਨੇ ਸਰੋਂ ਸਾਗ ਤੇ ਮੱਕੀ ਰੋਟੀ, ਤੇ ਨਾਲ ਹੀ ਮੈਂ ਕਹਿ ਸਕਦਾ ਜਿਹੜੀ ਚਾਹ ਬਣਾਉਂਦੀ ਹੈ ਰਾਜਵੀਰ, ਲੋਕ ਚਾਹ ਦੇ ਬੜੇ ਦੀਵਾਨੇ ਨੇ। ਰਾਜਵੀਰ, ਇੰਨਾ ਕਿੱਥੋਂ ਪਿਆਰ ਲੈ ਲਿਆ, ਕੀ ਕਹਿਣਾ ਚਾਹੋਗੇ?
ਇੰਨਾ ਪਿਆਰ ਅਸੀਂ ਬਾਬਾ ਦੀਪ ਸਿੰਘ ਜੀ ਤੋਂ ਲਿਆ ਜੇ, ਉਹਨਾਂ ਦੀ ਮਿਹਰ ਆ ਤੇ ਉਹਨਾਂ ਨੇ ਮੇਰਾ ਹੱਥ ਭਰਿਆ ਮੇਰਾ ਮੇਰੇ ਉੱਪਰ ਤੇ ਉਹਨਾਂ ਦੇ ਪਿਆਰ ਨਾਲ ਬਸ ਚੱਲਣ ਡੇ ਆ।
ਰਾਜਵੀਰ, ਮੈਂ ਹਮੇਸ਼ਾ ਕਹਿੰਦਾ ਵੀ ਇੰਨਾ ਜਿਵੇਂ ਤੁਸੀਂ ਦੱਸਿਆ ਵੀ ਇਹ ਬਾਬਾ ਦੀਪ ਸਿੰਘ ਦੀ ਕਿਰਪਾ ਵਾ, ਇਹ ਮਨ 'ਚ ਵਿਚਾਰ ਕਿੱਦਾਂ ਆਇਆ ਵੀ ਸੈਟਅਪ ਲਾਇਆ ਜਾਵੇ ਸਰੋਂ ਸਾਗ ਮੱਕੀ ਰੋਟੀ, ਪਿੰਡ ਤੋਂ ਕੁੜੀ ਆ ਕੇ ਸ਼ਹਿਰ ਵਿੱਚ, ਇਹ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ?
ਇਹ ਮਨ 'ਚ ਵਿਚਾਰ ਇਹ ਆਇਆ ਵੀ ਸ਼ਹਿਰ ਇੱਕ ਇਹਦੇ ਨਾਲ ਦੀ ਰੀਸ ਨਹੀਂ ਹੈਗੀ ਪਿੰਡ ਨਾਲ ਦੀ ਸ਼ਹਿਰ ਦੇ ਵਿੱਚ। ਤੇ ਇੱਕ ਇਹ ਆ ਵੀ ਮੈਂ ਕੰਮ ਕੀਤਾ ਸੀ ਬਾਹਰ ਤੇ ਮੈਨੂੰ ਲੱਗਾ ਵੀ ਜੇ ਮੈਂ ਬਾਹਰ ਕਰ ਸਕਦੀ, ਦੁਕਾਨ ਤੇ ਕਰ ਸਕਦੀ, ਮੈਂ ਆਪਣਾ ਕਿਉਂ ਨਹੀਂ ਕਰ ਸਕਦੀ। ਇਸ ਕਰਕੇ ਫਿਰ ਮੈਂ ਆਪ ਦਾ ਹੀ ਸਿਸਟਮ ਸੋਚਿਆ।
ਪਰ ਮੈਨੂੰ ਦੱਸੋ ਵੀ ਪਹਿਲੋਂ ਕਿਸੇ ਤਰ੍ਹਾਂ ਦੇ ਕੰਮ ਕਰਨਾ, ਅੱਜ ਖੁਦ ਹੀ ਮਾਲਕ ਬਣਨਾ, ਕਿੰਨਾ ਕੁ ਫਰਕ ਹੁੰਦਾ ਇਹ ਵਿੱਚ, ਤੇ ਪਹਿਲੋਂ ਕੀ ਕੰਮ ਕਰਦੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਇਸ ਵਿੱਚ?
ਪਹਿਲਾਂ ਇਹ ਆ ਵੀ ਆਪਣਾ ਕੰਮ ਆਪਾਂ ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨਾ, ਉਹਨਾਂ ਅਗਲੇ ਦੀਆਂ ਗਾਲਾਂ ਵੀ ਸੁਣਨੀਆਂ, ਝਿੜਕਾਂ ਵੀ ਸੁਣਨੀਆਂ, ਜੇ ਨੁਕਸਾਨ ਹੋ ਗਿਆ ਤਾਂ ਵੀ ਵੀ ਨਹੀਂ ਇਹ ਤੇਰੇ ਜਿੰਮੇ ਆ। ਇੱਥੇ ਮੇਰਾ ਭਾਵੇਂ ਸਾਗ ਡੁੱਲ ਜੇ, ਜੋ ਮਰਜ਼ੀ ਡੁੱਲ ਜੇ, ਉਹ ਮੇਰਾ ਆ, ਕਿਸੇ ਦਾ ਥੋੜਾ ਆ।
ਪਰ ਮੈਨੂੰ ਲੱਗਦਾ ਤੂੰ ਡੁੱਲਣ ਨਹੀਂ ਹੁੰਦੀ ਸਾਗ, ਕਿਉਂਕਿ ਬੜਾ ਕੀਮਤੀ ਸਾਗ ਆ, ਖਾਸ ਕਰਕੇ ਸ਼ਹਿਰਾਂ ਵਾਲੇ ਵਾਸਤੇ ਬੜੀ ਸਗਾਤ ਆ। ਭਾਵੇਂ ਤੁਹਾਡੇ ਪਿੰਡਾਂ ਵਾਸਤੇ ਸਾਗ ਆਮ ਦੀ ਗੱਲ ਆ, ਪਰ ਅਸੀਂ ਦੇਖਿਆ ਸ਼ਹਿਰਾਂ ਵਾਸਤੇ ਬੜਾ ਸਗਾਤ ਆ। ਅਸੀਂ ਦੇਖਿਆ ਲੋਕ ਗੱਡੀਆਂ ਵਿੱਚ ਗੱਡੀਆਂ ਖਿਲਾ ਖਿਲਾ ਕੇ ਤੁਹਾਡੇ ਕੋਲ ਸਾਗ ਲੈ ਕੇ ਜਾਂਦੇ ਨੇ ਅਤੇ ਕਈ ਖਾਂਦੇ ਵੀ ਨੇ। ਕਿੰਨਾ ਕੁ ਲੋਕਾਂ ਨੂੰ ਵਧੀਆ ਲੱਗਦਾ ਜੀ?
ਮੈਂ ਨਾ ਬਹੁਤ ਵਧੀਆ ਲੱਗਦਾ, ਘਰ ਦਾ ਸਵਾਦ ਆ, ਕੋਈ ਇਹਦੇ ਵਿੱਚ ਮਿਲਾਵਟ ਨਹੀਂ, ਕੋਈ ਮਸਾਲਾ ਨਹੀਂ ਪਾਈਦਾ, ਬਸ ਤੜਕਾ ਜਿਸ ਤਰ੍ਹਾਂ ਲਾਈਦਾ ਘਰੇ ਉਵੇਂ ਲਾਈਦਾ।
ਠੀਕ ਹੈ। ਤੇ ਮੈਨੂੰ ਇਸ ਤੋਂ ਵੀ ਮਿਹਨਤ ਕਿੰਨੀ ਕਰਨੀ ਪੈਂਦੀ ਆ, ਸਵੇਰੇ ਕਿੰਨੇ ਵਜੇ ਉੱਠਦੇ ਹੋ, ਰੋਜ਼ ਦਾ ਕਿੰਨਾ ਕੁ ਸਾਗ ਤਿਆਰ ਕਰਦੇ ਹੋ ਤੇ ਹੋਰ ਕੀ ਕੀ ਰੱਖਿਆ ਸੀ ਚਾਹ ਦੇ ਨਾਲ?
ਮਿਹਨਤ ਤੁਹਾਨੂੰ ਪਤਾ ਸਾਰੇ ਇਹ ਜ਼ਿਆਦਾ ਲੈਂਦੇ ਆ, ਚੁੱਲ੍ਹੇ 'ਤੇ ਬਣਦਾ ਹੈ ਇਹਨੂੰ ਜਿੰਨਾ ਤੱਕ ਪੂਰਾ ਤਪਿਆ ਹੋਏਗਾ ਨਹੀਂ, ਉਹਨਾਂ ਤੱਕ ਇਹ ਰੜੇਗਾ ਨਹੀਂ।
ਤੇ ਰਾਜਵੀਰ, ਜਦੋਂ ਸ਼ੁਰੂ ਕੀਤਾ ਸੀ ਨਵਾਂ ਨਵਾਂ, ਮਨ 'ਚ ਵਿਚਾਰ ਸੀ ਵੀ ਸੈਟਅਪ ਸ਼ੁਰੂ ਕੀਤਾ ਵਾ, ਪਤਾ ਨਹੀਂ ਕੰਮ ਚੱਲਣਾ ਕਿ ਨਹੀਂ ਚੱਲਣਾ, ਬੜੇ ਮਨ 'ਚ ਸਵਾਲ ਆਉਂਦੇ ਹੋਣਗੇ। ਤੁਹਾਡੇ ਮਨ 'ਚ ਕਿੰਨੇ ਕੁ ਸਵਾਲ ਸੀ ਜੀ ਨੂੰ ਲੈ ਕੇ?
ਅਸੀਂ ਤੇ ਬਾਬਾ ਜੀ ਦਾ ਨਾਂ ਲਿਆ ਸੀ ਵੀ ਜਿੱਦਣ ਆਪਾਂ ਪਹਿਲੇ ਦਿਨ ਆਏ ਸਾਂ ਤੇ ਸੈਟਅਪ ਲਗਾਇਆ ਸੀ ਪਹਿਲੇ ਦਿਨ, ਜਿੰਨਾ ਵੀ ਅਸੀਂ ਬਣਾਇਆ, ਅਸੀਂ ਕਿਹਾ ਵੀ ਨਹੀਂ, ਇਹ ਘਰੇ ਕਮਾਈ ਨਹੀਂ ਲੈ ਕੇ ਜਾਣੀ, ਵਾਹਿਗੁਰੂ ਦੀ ਗੋਲਕ 'ਚ ਹੀ ਪਾਈ।
ਮੈਂ ਪਹਿਲੀ ਕਮਾਈ ਜਿੰਨੀ ਸੀ ਸਾਰੀ ਬਾਬਾ ਦੀਪ ਸਿੰਘ ਦੇ ਗੋਲਕ 'ਚ ਪਾਤੀ ਆ।
ਹਾਂਜੀ ਹਾਂਜੀ, ਉਹਨਾਂ ਦੀ, ਉਹ ਜੇ ਉਹਨਾਂ ਨੇ ਦੇਣ ਦਿੱਤੀ ਉਹਨਾਂ ਨੂੰ, ਅਸੀਂ ਪਹਿਲੀ ਕਮਾਈ ਉਹਨਾਂ ਦੀ।
ਵਾਹ ਜੀ ਵਾਹ। ਤੇ ਉਸ ਤੋਂ ਬਾਅਦ ਫਿਰ ਮੈਨੂੰ ਲੱਗਦਾ ਚੜ੍ਹਦੀ ਕਲਾ ਹੋਈ ਆ। ਅਸੀਂ ਦੇਖਿਆ ਲੋਕ ਦੂਰ ਦੁਰਾਡੇ ਤੋਂ ਆਉਂਦੇ ਨੇ, ਤੁਹਾਡੀ ਜਦੋਂ ਵੀਡੀਓ ਲੋਕ ਵੇਂਹਦੇ ਨੇ, ਕਹਿੰਦੇ ਰਾਜਵੀਰ ਦਾ ਹੱਥ ਦਾ ਬਣਾਇਆ ਸਾਗ ਮੱਕੀ ਰੋਟੀ, ਕਹਿੰਦੇ ਜ਼ਬਾਨ ਤੋਂ ਲੱਥਦੀ ਨਹੀਂ ਆ, ਕਹਿੰਦੇ ਇੰਨਾ ਪਿਆਰ ਲੋਕ ਦਿੰਦੇ ਰਾਜਵੀਰ ਨੂੰ।
ਹਾਂਜੀ ਹਾਂਜੀ, ਕਈ ਬੜੇ ਬੜੇ ਦੂਰੋਂ ਵੀ ਆਉਂਦੇ ਆ, ਆਪਣੇ ਵੀ ਲੱਗੇ ਸਾਰੇ ਭੈਣ ਭਰਾ ਬਹੁਤ ਪਿਆਰ ਕਰਕੇ ਜਾਂਦੇ ਆ।
ਤੇ ਮੈਨੂੰ ਇਸ ਤੋਂ ਵੀ ਹਮੇਸ਼ਾ ਇਹ ਸਵਾਲ ਹੁੰਦਾ ਵੀ ਪਿੰਡਾਂ ਦੀਆਂ ਕੁੜੀਆਂ ਇੰਨੀਆਂ ਚੁਸਤ ਨਹੀਂ ਹੁੰਦੀਆਂ, ਇੰਨੀਆਂ ਚਲਾਕ ਨਹੀਂ ਹੁੰਦੀਆਂ, ਪਰ ਰਾਜਵੀਰ ਨੇ ਇੱਕ ਡਾਇਲੌਗ ਬਹੁਤ ਸੋਹਣਾ ਲਿਖਾਇਆ, ਮੈਂ ਕੁੜੀ ਤੁਹਾਡੇ ਪਿੰਡ ਤੋਂ ਤੁਹਾਡੇ ਸ਼ਹਿਰ ਵਿੱਚ। ਇਹ ਮਨ 'ਚ ਵਿਚਾਰ ਕਿਸ ਤਰ੍ਹਾਂ ਹੈ, ਡਾਇਲੌਗ ਕਿਸ ਤਰ੍ਹਾਂ ਲਿਖਾਇਆ ਹੈ?
ਇਹ ਡਾਇਲੋਗ ਮੈਂ ਨਹੀਂ ਲਿਖਾਇਆ, ਇਹ ਹਿੰਮਤ ਵਾਲੇ ਆ, ਉਹਨਾਂ ਨੇ ਮੈਨੂੰ, ਇੰਜੋ ਵਾਲਿਆਂ ਨੇ, ਉਹਨਾਂ ਨੇ ਮੈਨੂੰ ਦਿੱਤਾ ਏ। ਉਹਦੇ ਵਿੱਚ ਮੈਂ ਬੋਲਿਆ, ਮੈਂ ਕੁੜੀ ਪਿੰਡ ਤੋਂ ਤੁਹਾਡੇ ਸ਼ਹਿਰ ਵਿੱਚ ਆਈ ਆ, ਵੀ ਆਹ ਚੀਜ਼ਾਂ ਲੈ ਕੇ ਆਈ ਤੁਹਾਡੇ ਸ਼ਹਿਰ ਵਿੱਚ ਆਪਣੇ ਪਿੰਡ ਦੀਆਂ। ਤੇ ਉਹਨਾਂ ਨੇ ਮੇਰਾ ਡਾਇਲੋਗ, ਉਹਨਾਂ ਨੇ ਆਹ ਛੋਟਾ ਜਿਹਾ ਮੈਨੂੰ ਗਿਫਟ ਦਿੱਤਾ ਹੋਇਆ ਆ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਹਮੇਸ਼ਾ ਕਹਿ ਜਾਂਦਾ ਵੀ ਕੁੜੀਆਂ, ਖਾਸ ਕੇ ਮੈਂ ਪਹਿਲਾਂ ਗੱਲ ਕੀਤੀ ਹੈ ਵੀ ਪਿੰਡਾਂ ਦੀਆਂ ਕੁੜੀਆਂ ਬਹੁਤੀ ਚਲਾਕ ਨਹੀਂ ਹੁੰਦੀਆਂ, ਕੰਮ ਕਰਨ ਤੋਂ ਬੜਾ ਡਰਦੀਆਂ ਨੇ ਵੀ ਕਿਸ ਤਰ੍ਹਾਂ ਕਰਾਂਗੇ, ਸ਼ਹਿਰ ਵਿੱਚ ਜਾ ਕੇ ਕਿਸ ਤਰ੍ਹਾਂ ਸੈਟਅਪ ਕਰਾਂਗੇ। ਬੜੇ ਸਵਾਲ ਮਨ 'ਚ ਆਉਂਦੇ ਨੇ ਵੀ ਕਿੰਨੇ ਵਜੇ ਆ ਜਾਂਦੇ ਹੋ, ਕਿੰਨੇ ਵਜੇ ਸ਼ਾਮੀ ਚੱਲ ਜਾਂਦੇ ਹੋ ਤੁਸੀਂ ਸਾਡੇ ਸਾਥ ਆ ਕੇ?
ਪਹਿਲਾਂ ਪਹਿਲਾਂ ਹਰ ਕੋਈ ਡਰਦਾ ਹੀ ਆ, ਮੈਂ ਵੀ ਡਰਦੀ ਹਾਂ, ਪਰ ਹੁਣ ਨਹੀਂ ਡਰਦੀ, ਹੁਣ ਆ ਜੇ ਜਿਹੜਾ ਮਰਜ਼ੀ। ਹੁਣ ਇਹ ਆ ਵੀ ਮੈਂ ਆਉਂਦੀ ਆ 11 ਵਜੇ ਆਉਂਦੀ, 11:30 ਵਜੇ ਤੱਕ, 4 ਵਜੇ ਤੱਕ ਐ ਫ੍ਰੀ ਹੋ ਜੀਦਾ, ਅਰਮਾਨ ਨਾਲ ਘਰ ਨੂੰ ਜਾਈਦਾ।
ਮੈਨੂੰ ਇਹ ਵੀ ਪਤਾ ਲੱਗਿਆ ਰਾਜਵੀਰ, ਜਦੋਂ ਦੇ ਤੂੰ ਸਰੋਂ ਦਾ ਸਾਗ ਮੱਕੀ ਰੋਟੀ ਆਉਂਦੀ ਆ, ਪਿੱਛੇ ਜਿਹੀ ਰੇਹੜੀ ਮਾਰਕੀਟ ਆ, ਕਹਿੰਦੇ ਸਾਰੀ ਵਿਹਲੀ ਕਰ ਦਿੱਤੀ ਆ, ਕਹਿੰਦੇ ਸਾਰੇ ਸਾਗ ਦੇ ਦੀਵਾਨੇ ਹੋ ਗਏ ਰਾਜਵੀਰ ਦੇ।
ਨਹੀਂ, ਸਾਰੇ ਨੇ ਵੀ ਬਹੁਤ ਪਿਆਰ ਕਰਦੇ ਆ, ਮਤਲਬ ਖਾਂਦੇ ਆ, ਇਹਨਾਂ ਦੀਆਂ ਪਲੇਟਾਂ ਲੱਗੀਆਂ ਬਸ ਦੂਰੋਂ ਜਦੋਂ ਵੇਖ ਲੈਂਦੇ ਆ ਗਈ ਆ, ਮੈਮ ਸਾਡੀ ਲਾ ਦਿਓ, ਸਾਡੀ ਲਾ ਦਿਓ, ਮਤਲਬ ਕਿ ਸਾਰੇ ਦੀਵਾਨੇ ਹੀ ਆ ਸਾਗ ਦੇ।
ਰਾਜਵੀਰ, ਜਦੋਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ, ਰਿਸ਼ਤੇਦਾਰ ਭੈਣ ਭਰਾਵਾਂ ਨੇ ਸ਼ਲਾਘਾ ਕੀਤੀ ਸੀ ਕਿ ਜਾਂ ਉਹਨਾਂ ਕਿਹਾ ਸੀ ਵੀ ਇਹ ਕੁੜੀ ਨੇ ਕਿਹੜਾ ਕੰਮ ਫੜ ਲਿਆ ਵਾ, ਪਿੰਡਾਂ 'ਚ ਉੱਠ ਕੇ, ਆਮ ਘਰਾਂ 'ਚ ਉੱਠ ਕੇ ਕਿੱਥੇ ਜਾ ਕੇ ਰੇਹੜੀ ਮਾਰ ਕੇ ਜਾ ਕੇ ਸਮਾਨ ਲਾਊਗੀ? ਲੋਕਾਂ ਨੇ ਸ਼ਲਾਘਾ ਕੀਤੀ ਰਿਸ਼ਤੇਦਾਰਾਂ ਕਿ ਜਾਂ ਤਾਨੇ ਮਿਹਣੇ ਮਾਰੇ ਸੀ ਇਹ?
ਉਹ ਨਹੀਂ, ਵਿੱਚੋਂ ਹੈਗੇ ਸੀ ਵੀ ਇਕੱਲੀ ਕੁੜੀ ਆ, ਸੌ ਗੱਲਾਂ ਹੋ ਜਾਂਦੀਆਂ ਤੁਹਾਨੂੰ ਪਤਾ ਕੁੜੀਆਂ ਦੇ ਨਾਲ ਅੱਜ ਕੱਲ੍ਹ। ਪਰ ਨਹੀਂ, ਜਿਹੜੀ ਕੁੜੀ ਹਿੰਮਤ ਵਾਲੀ ਆ ਨਾ, ਸਹਿਣ ਵਾਲੀ, ਅੱਗੋਂ ਕਹਿਣ ਵਾਲੀ ਆ, ਉਹ ਨਹੀਂ ਡਰਦੀ।
ਪਰ ਮੈਂ ਵੇਖਿਆ ਤੂੰ ਕੁੜੀ ਪਿੰਡਾਂ ਵਾਲੀ ਆ, ਮੁੰਡਿਆਂ ਨਾਲੋਂ ਘੱਟ ਨਹੀਂ ਆ। ਮੈਨੂੰ ਲੱਗਦਾ ਤੇਰੇ ਘਰ ਸਾਹਮਣੇ ਕੋਈ ਗੱਲ ਨਹੀਂ ਕਰਦਾ ਹੋਊਗਾ, ਮੈਂ ਤੇਰਾ ਜਿਹੜਾ ਸੁਭਾਅ ਵੇਖਿਆ।
ਨਹੀਂ ਨਹੀਂ, ਹਜੇ ਤੱਕ ਸਾਰੇ ਇਹੋ ਜਿਹੀ ਨੌਬਤ ਨਹੀਂ ਆਈ ਤੇ ਨਾ ਵਾਹਿਗੁਰੂ ਅੱਗੇ ਲਿਆਵੇ। ਬਸ ਇਹ ਆ ਵੀ ਜਿਹੜਾ ਵੀ ਕੋਈ ਭੈਣ ਭਰਾ ਆਉਂਦਾ ਆ, ਪੁਲਿਸ ਵਾਲਾ ਆਉਂਦਾ ਜਾਂ ਕੋਈ ਵੀ ਆਉਂਦਾ ਆਪਣਾ, ਉਹ ਬਸ ਨੰਬਰ ਦੇ ਜਾਂਦੇ, ਕਹਿੰਦੇ ਜਦੋਂ ਕੋਈ ਗੱਲ ਹੋਈ ਸਾਨੂੰ ਫੋਨ ਮਾਰ ਦਿਓ।
ਪਰ ਨਹੀਂ, ਗੱਲ ਕਰੀਏ ਉਹ ਪਿੰਡਾਂ ਦੀ ਕੁੜੀ ਹੈ ਤੂੰ ਕਿਹਾ ਵਾ, ਹੁਣ ਸ਼ਹਿਰਾਂ ਦੀ ਗੱਲ ਕਰੀਏ, ਸ਼ਹਿਰਾਂ 'ਚ ਕਿੰਨੇ ਕੁ ਭੈਣ ਭਰਾ ਬਣੇ ਨੇ, ਕਿੰਨਾ ਕੁ ਪਿਆਰ ਦਿੰਦੇ ਨੇ ਸ਼ਹਿਰ ਵਾਲੇ? ਹਮੇਸ਼ਾ ਮਨ 'ਚ ਸਵਾਲ ਹੋਊਗਾ ਵੀ ਸ਼ਾਇਦ ਸ਼ਹਿਰਾਂ ਵਾਲੇ ਇਸ ਤਰ੍ਹਾਂ ਦੇ ਨੇ, ਸ਼ਹਿਰਾਂ ਵਾਲੇ ਬੁਰੇ ਹੁੰਦੇ ਨੇ, ਪਰ ਤੂੰ ਤਾਂ ਹੁਣ ਭੈਣ ਵਿਚਰਦੀ ਆ ਤੇ ਜ਼ਿਆਦਾ ਗਾਹਕ ਹੀ ਸ਼ਹਿਰਾਂ ਵਾਲੇ ਨੇ, ਕਿੰਨਾ ਕੁ ਪਿਆਰ ਦਿੰਦੇ ਨੇ ਸ਼ਹਿਰ ਵਾਲੇ, ਜ਼ਰੂਰ ਦੱਸ ਦਿਓ ਸੁਭਾਅ ਕਿੱਦਾਂ ਦਾ ਸ਼ਹਿਰਾਂ ਵਾਲਿਆਂ ਦਾ।
ਹਾਂਜੀ। ਨਹੀਂ, ਬਹੁਤ ਵਧੀਆ ਸਾਰਿਆਂ ਦਾ ਸੁਭਾਅ, ਕੋਈ ਨਹੀਂ ਇਸ ਤਰ੍ਹਾਂ ਦਾ ਮਤਲਬ ਟੱਕਰਿਆ। ਬਹੁਤ ਵਧੀਆ, ਜਿਹੜਾ ਵੀ ਟੱਕਰਿਆ ਬਹੁਤ ਵਧੀਆ ਟੱਕਰਿਆ ਮੈਨੂੰ।
ਤੇ ਮੈਨੂੰ ਇਹ ਦੱਸ, ਹਮੇਸ਼ਾ ਲੋਕੀ ਵੀ ਕਹਿੰਦੇ ਨੇ ਵੀ ਜੱਟਾਂ ਦੀ ਕੁੜੀ ਇਹ ਕਿਹੜੇ ਪਾਸੇ ਤੁਰ ਪਈ ਆ, ਕਿਹੜੇ ਰਾਹ ਤੁਰ ਪਈ ਆ, ਨਹੀਂ ਤੇ ਹਮੇਸ਼ਾ ਦੇਖਦੇ ਜੱਟਾਂ ਦੀ ਕੁੜੀ ਦੇ ਇਸ ਤਰ੍ਹਾਂ ਦੇ ਕੰਮ ਨਹੀਂ ਕਰਦੀ। ਪਰ ਕੀ ਲੱਗਦਾ ਇਸ ਤਰ੍ਹਾਂ ਸਵਾਲ ਹੋਏ ਤੈਨੂੰ ਕਦੀ?
ਹੋਏ ਆ, ਹੋਏ ਆ, ਘਰੇ ਵੀ ਹੋਏ ਆ। ਪਰ ਇਹ ਜੇ ਅਸੀਂ ਜੱਟਾਂ ਦੀ ਗੱਲ ਕਰੀਏ ਤੇ ਅਸੀਂ ਜੱਟਾਂ ਦੇ ਬਾਹਰ ਜਾ ਕੇ ਵੀ ਤੇ ਕੰਮ ਕਰਨ ਹੀ ਡਏ ਕਿਸੇ ਦੇ ਥੱਲੇ ਲੱਗ ਕੇ, ਤੇ ਜੇ ਆਪਣਾ ਕਰ ਲਏ ਉਹ ਸਭ ਤੋਂ ਵਧੀਆ।
ਬਿਲਕੁਲ।
ਮੈਂ ਤੇ ਇਹੀ ਆਨੀ ਆ ਵੀ ਆਪ ਦੇ ਕੰਮ ਦੇ ਨਾਲ ਦੀ ਕੋਈ ਰੀਸ ਨਹੀਂ ਆ।
ਕੀ ਲੱਗਦਾ ਨਹੀਂ ਰਾਜਵੀਰ ਮੁੰਡਿਆਂ ਨਾਲੋਂ ਵੱਧ ਕੇ ਕੰਮ ਕਰਦੀ ਆ? ਜਿਹੜੇ ਮਾਂ-ਬਾਪ ਕਹਿੰਦੇ ਸੀ ਜਾਂ ਜਿਹੜੇ ਰਿਸ਼ਤੇਦਾਰ ਕਹਿੰਦੇ ਸੀ ਕਿ ਸਾਡੀ ਧੀ ਆ ਕਿਹੜੇ ਕੰਮ 'ਚ ਪਈ ਆ, ਅੱਜ ਉਹ ਮਾਂ-ਪਿਓ ਫਖਰ ਕਰਦੇ ਨੇ ਜਦੋਂ ਰਾਜਵੀਰ ਕੋਲ ਇੱਥੇ ਇੰਨੇ ਗਾਹਕ ਹੁੰਦੇ ਨੇ, ਮਗਰੋਂ ਸਾਗ ਲਿਆਉਂਦੀ ਆ, ਪਹਿਲਾ ਸਾਗ ਵੇਚ ਜਾਂਦਾ ਵਾ, ਇੰਨੇ ਗਾਹਕ ਖਲੋਤੇ ਹੁੰਦੇ ਨੇ। ਕੀ ਲੱਗਦਾ ਹੁਣ ਮਾਂ-ਪਿਓ ਨੂੰ ਫਖਰ ਆ ਵੀ ਸਾਡੀ ਧੀ ਨਹੀਂ ਸਾਡਾ ਪੁੱਤ ਆ ਇਹ ਜਿਹੜਾ ਵਧੀਆ ਕੰਮ ਕਰ ਰਿਹਾ ਵਾ?
ਹਾਂਜੀ ਹਾਂਜੀ, ਉਹਨਾਂ ਨੂੰ ਮਾਣ ਆ, ਬਹੁਤ ਵਧੀਆ, ਉਹਨਾਂ ਨੂੰ ਮਾਣ ਆ ਮੇਰੇ ਉੱਪਰ ਵੀ ਨਹੀਂ ਆਪਣਾ ਕੰਮ ਕਰਨ ਦੇ, ਕੋਈ ਗਲਤ ਕੰਮ ਨਹੀਂ ਆ, ਨਾ ਕੋਈ ਗਲਤ ਬੰਨੇ ਕਿਸੇ ਨੇ ਜਾਣਾ, ਨਾ ਕੋਈ ਕੰਮ ਗਲਤ ਕਰਨਾ, ਆਪਣੀ ਮਿਹਨਤ ਦਾ ਕੰਮ ਕਰੋ ਬਸ।
ਤੇ ਕਹਿੰਦੇ ਆ ਵੀ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਵੀ ਸਾਗ ਜਿਹੜਾ ਤੁਸੀਂ ਲਿਆਉਂਦੇ ਹੋ ਪਿੰਡਾਂ ਵਾਸਤੇ ਆਮ ਗੱਲ ਆ, ਕੋਈ ਪੁੱਛਦਾ ਨਹੀਂ ਆ, ਪਰ ਸ਼ਹਿਰੀਆਂ ਵਾਸਤੇ ਬੜੀ ਸੌਗਾਤ ਆ, ਖਾਸ ਕਰਕੇ ਸਰਦੀਆਂ ਵਿੱਚ ਅਸੀਂ ਦੇਖਿਆ ਵੀ ਲੋਕ ਹਫ਼ਤਾ ਹਫ਼ਤਾ ਜਿਹੜੇ ਆ ਜੇਕਰ ਸਾਗ ਬਣਾਉਂਦੇ ਨੇ ਤੇ ਹਫ਼ਤਾ ਹਫ਼ਤਾ ਸਾਗ ਹੀ ਖਾਂਦੇ ਹੁੰਦੇ ਨੇ, ਕਹਿੰਦੇ ਖਰਾਬ ਨਹੀਂ ਹੁੰਦਾ ਤੜਕੇ ਲਾ ਲਾ ਕੇ। ਇਹਦੇ ਵਿੱਚ ਕਿੰਨੀ ਕੁ ਸੱਚਾਈ ਆ?
ਨਹੀਂ, ਇਹਦੇ ਵਿੱਚ ਸੱਚਾਈ ਆ, ਲੈ ਕੇ ਜਾਂਦੇ ਮੇਰੇ ਸਾਹਮਣੇ, ਤੁਹਾਡੇ ਸਾਹਮਣੇ ਲੈ ਕੇ ਗਏ ਬਜ਼ੁਰਗ, ਇਹ ਦੋ ਜਾਣੇ ਆ, ਇਹਨਾਂ ਨੇ ਹਫਤਾ ਕੱਢ ਕੇ ਫੇਰ ਮੇਰੇ ਕੋਲ ਆਏ ਨਾ।
ਬਿਲਕੁਲ ਜੀ। ਤੇ ਰਾਜਵੀਰ, ਜਿਹੜੀ ਖਾਸ ਕਰਕੇ ਕੁੜੀਆਂ ਕਹਿੰਦੀਆਂ ਨੇ ਵੀ ਅਸੀਂ ਕੰਮ ਨਹੀਂ ਕਰ ਸਕਦੇ, ਅਸੀਂ ਮੁਕਾਬਲਾ ਨਹੀਂ ਕਰ ਸਕਦੇ ਸ਼ਹਿਰ ਵਿੱਚ, ਸੰਗਦੀਆਂ ਨੇ, ਕਹਿੰਦੇ ਕਿੱਦਾਂ ਅਸੀਂ ਕਰਾਂਗੇ ਜਾ ਕੇ, ਅੱਜ ਕੱਲ੍ਹ ਜ਼ਮਾਨਾ ਬੜਾ ਕੰਪੀਟੀਸ਼ਨ ਦਾ ਵਾ, ਉਹਨਾਂ ਧੀਆਂ ਨੂੰ, ਉਹਨਾਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਕੁੜੀਆਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਕੰਪੀਟੀਸ਼ਨ ਕਰੋ, ਕੰਪੀਟੀਸ਼ਨ ਕਰੋਗੇ ਤੇ ਤੁਹਾਡਾ ਪਤਾ ਲੱਗੇਗਾ, ਗਾਂਹ ਵਧੋਗੇ ਤੇ ਫੇਰ ਹੀ ਕਿਸੇ ਨੂੰ ਪਤਾ ਲੱਗੇਗਾ।
ਬਿਲਕੁਲ
ਜੇ ਮੈਂ ਨਿਕਲੀ ਆ ਤਾਂ ਮੈਂ ਨਹੀਂ ਵੀ ਮੇਰੇ ਨਾਲ 20 ਜਾਣੀਆਂ ਹੋਰ ਨਿਕਲੋ, ਤਾਂ ਆਪਣਾ ਬਹੁਤ ਵਧੀਆ ਜੋ ਵੀ ਕਰਨਾ ਬਹੁਤ ਵਧੀਆ ਕਰੋ।
ਬਿਲਕੁਲ। ਤੇ ਰਾਜਵੀਰ, ਗੱਲ ਕਰੀਏ ਪੜ੍ਹਾਈ ਦੀ, ਪੜ੍ਹਾਈ ਕਿੱਥੋਂ ਰਾਜਵੀਰ ਨੇ ਕੀਤੀ ਆ?
ਮੈਂ ਪਲੱਸ 2 ਕੀਤੀ ਆ ਤੇ 3 ਸਾਲ ITI ਕੀਤੀ ਆ, ਫੈਸ਼ਨ ਦੀ, ਸਵਿੰਗ ਦੀ ਤੇ ਹੇਅਰ ਡਰੈਸਿੰਗ ਦੀ।
ਕਾਹਦੀ? ਅੱਛਾ, ਮੈਂ ਕਿਹਾ ਤੇਰੇ ਵਾਲ ਵੀ ਵੇਖਣ ਡਿਆ, ਵਾਲ ਤੇਰੇ ਆਪਣੇ ਆਪਣੇ ਸੈਟਿੰਗ ਵਾਲ ਕੀਤੇ ਆ, ਪਰ ਕੀ ਲੱਗਦਾ ਨਹੀਂ ਵੀ ਕਿਤੇ ਹੇਅਰ ਡਰੈਸ ਸਟਾਈਲ ਦਾ, ਹੇਅਰ ਡਰੈਸਿੰਗ ਦਾ ਉਹ ਕੰਮ ਛੱਡ ਕੇ ਸਾਗ ਬਣਾਉਣ ਦਾ ਕੰਮ ਸੈੱਟ ਕਰ ਲਿਆ ਵਾ?
ਇਹ ਹੱਥ ਦੀ ਮਿਹਨਤ ਆ, ਉਹ ਵੀ ਵੈਸੇ ਸਾਰੀਆਂ ਹੱਥ ਦੀਆਂ ਮਿਹਨਤਾਂ ਆ, ਮਤਲਬ ਕਿ ਜਿਹਦੇ ਵਿੱਚ ਸਾਡਾ ਦਾਣਾ ਪਾਣੀ ਲਿਖਿਆ ਆ, ਅਸੀਂ ਉਧਰ ਨੂੰ ਹੀ ਬਸ ਜਾਣਾ।
ਦਾਣਾ ਪਾਣੀ
ਬੰਦਾ ਤੁਹਾਨੂੰ ਪਤਾ ਹੱਥ ਪੈਰ ਬਥੇਰੇ ਮਾਰਦਾ, ਪਰ ਜਿੱਥੇ ਵਾਹਿਗੁਰੂ ਨੇ ਰੱਖਣਾ ਉਹ ਉੱਥੇ ਰਹਿੰਦਾ ਆ।
ਉੱਥੇ ਰਹਿੰਦਾ। ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀ ਸਾਡੀ ਧੀ ਆ ਪਿੰਡਾਂ ਵਾਲੀ ਆ, ਤੇ ਪਿੰਡਾਂ ਵਾਲੇ ਹਮੇਸ਼ਾ ਜਿੱਥੇ ਜਾਂਦੇ ਨੇ ਆਪਣਾ ਲੋਕਾਂ ਦੇ ਵਿੱਚ ਇੰਨਾ ਕੁ ਪਿਆਰ ਲੈਂਦੇ ਨੇ ਲੋਕਾਂ ਕੋਲ। ਤੁਸੀਂ ਦੇਖ ਸਕਦੇ ਹੋ ਵੀ ਧੀ ਰਿਆੜ ਪਿੰਡ ਤੋਂ ਆਉਂਦੀ ਆ, ਅਜਨਾਲੇ ਲਾਗੇ ਆ। ਮੈਂ ਕਿਹਾ 25 ਕੁ 30 ਕਿਲੋਮੀਟਰ ਅੰਮ੍ਰਿਤਸਰੋਂ, 35 ਕਿਲੋਮੀਟਰ ਪੈਂਦਾ ਅੰਮ੍ਰਿਤਸਰੋਂ, ਪਰ ਧੀ ਦੇ ਸ਼ਾਬਾਸ਼ ਆ, 11:30 ਵਜੇ ਆਉਂਦੀ ਆ। ਭੈਣ ਦਾ ਕਹਿਣਾ ਵੀ 4 ਵਜੇ ਮੈਂ ਫ੍ਰੀ ਹੋ ਜਾਂਦੀ ਆ। ਤੇ ਸ਼ਹਿਰਾਂ ਦੀ ਗੱਲ ਕਰੀਏ, ਅੰਮ੍ਰਿਤਸਰ ਵਾਲੇ ਲੋਕ ਨੇ ਬਹੁਤ ਪਿਆਰ ਦਿੰਦੇ ਨੇ। ਤੁਸੀਂ ਦੇਖਿਆ ਭੈਣ ਨੂੰ, ਜਿੱਥੇ ਸਰੋਂ ਸਾਗ ਮੱਕੀ ਰੋਟੀ ਬਣਾਉਂਦੀ ਆ, ਉੱਥੇ ਹੀ ਜਿਹੜੀ ਆ ਭੈਣ ਚਾਹ ਵੀ ਵਧੀਆ ਬਣਾਉਂਦੀ ਆ ਅਤੇ ਫੈਸ਼ਨ ਡਿਜ਼ਾਈਨਰ ਦਾ ਕੋਰਸ ਵੀ ਕੀਤਾ, IT ਵੀ ਕੀਤੀ ਆ, ਹੋਰ ਵੀ ਬੜੇ ਕੰਮ ਕੀਤੇ, ਪਰ ਪਤਾ ਨਹੀਂ ਸੀ ਪ੍ਰਮਾਤਮਾ ਨੇ, ਬਾਬਾ ਦੀਪ ਸਿੰਘ ਨੇ ਉਹਨੂੰ ਇਸ ਕੰਮ ਲਿਆਉਣਾ ਸੀ, ਸਰੋਂ ਸਾਗ ਮੱਕੀ ਰੋਟੀ ਵਿੱਚ ਨਹੀਂ ਸੀ। ਤੇ ਤੁਸੀਂ ਦੇਖਿਆ ਭੈਣ ਦੇ ਮੂੰਹੋਂ ਕਿਹਾ, ਪਹਿਲੀ ਕਮਾਈ ਸੀ ਜਿਹੜੀ ਹੋਈ ਜਿਸ ਦਿਨ, ਉਹ ਸਾਰੀ ਕਮਾਈ ਬਾਬਾ ਦੀਪ ਸਿੰਘ ਦੇ ਸ਼ਹੀਦਾਂ ਸਾਹਿਬ ਦੇ ਗੁਰਦੁਆਰਾ ਸਾਹਿਬ ਚੜ੍ਹਾ ਦਿੱਤੀ ਗਈ ਆ। ਉਸ ਤੋਂ ਬਾਅਦ ਬਾਬਾ ਦੀਪ ਸਿੰਘ ਨੇ ਕਦੀ ਕਮੀ ਨਹੀਂ ਆਉਣ ਦਿੱਤੀ। ਅਸੀਂ ਦੇਖਿਆ ਲੋਕ ਇੱਥੇ 20-20 ਲੱਖ ਦੀਆਂ ਗੱਡੀਆਂ ਵਿੱਚ ਵੱਡੇ ਵੱਡੇ ਰੈਸਟੋਰੈਂਟ ਵਿੱਚ ਨਹੀਂ ਜਾਂਦੇ ਖਾਣ ਵਾਸਤੇ, ਰਾਜਵੀਰ ਕੋਲ ਇੰਤਜ਼ਾਰ ਕਰਦੇ ਨੇ ਵੀ ਕਦੋਂ ਰਾਜਵੀਰ ਆਵੇ ਤੇ ਇਸ ਕੋਲ ਸਰੋਂ ਸਾਗ ਮੱਕੀ ਰੋਟੀ ਖਾਧੀ ਜਾਵੇ। ਰਾਜਵੀਰ, ਬਿਲਕੁਲ ਸੱਚਾਈ ਗੱਲ ਹੈ ਨਾ ਇਹ?
ਸੱਚਾਈ ਸੱਚਾਈ ਸਰ, ਖਾ ਕੇ ਜਾਂਦੇ ਆ ਰੈਸਟੋਰੈਂਟ ਦੇ ਵਿੱਚ ਜਿਹੜੇ ਮੈਨੇਜਰ ਆ ਨਾ, ਉਹ ਵੀ ਖਾ ਕੇ ਜਾਂਦੇ, ਸਵਾਦ ਵੇਖ ਕੇ ਜਾਂਦੇ ਆ ਜਿਹੜੇ ਜਿਹੜੇ ਲੱਗੇ ਆ।
ਤੇ ਮੈਨੂੰ ਇਹ ਦੱਸੋ ਵੀ ਤੇਰੇ ਸਾਗ ਬਣਾਉਣ ਵਿੱਚ ਮਦਦ ਕੌਣ ਕੌਣ ਕਰਦਾ ਘਰੇ? ਮੰਮੀ ਵੀ ਕਰਦੇ ਨੇ, ਹੋਰ ਭੈਣ ਭਰਾ ਕਿਹੜੇ ਕਰਦੇ ਨੇ ਮਦਦ? ਤੇ ਸਵੇਰੇ ਕਿੰਨੇ ਵਜੇ ਉੱਠ ਕੇ ਸਾਗ ਨੂੰ ਕਿੰਨੀ ਕੁ ਮਿਹਨਤ ਲੱਗਦੀ ਤਿਆਰ ਕਰਨ ਵਿੱਚ?
ਮੇਰੀ ਮੰਮੀ ਨਹੀਂ ਕਰਨ ਦੇ ਆ, ਪਿੱਛੇ ਉਹਨਾਂ ਨੇ ਮਤਲਬ ਧਰ ਦਿੱਤਾ ਏ।
ਠੀਕ ਹੈ।
ਤੇ ਇੱਕ ਮੇਰੀ ਭਾਬੀ ਆ ਮਾਵਾਂ ਵਰਗੀ, ਜਿਹੜੀ ਮੇਰੇ ਨਾਲ ਹੈਲਪ ਕਰਾਉਂਦੇ ਆ।
ਠੀਕ ਹੈ।
ਤੇ ਇੱਕ ਸਵੇਰੇ ਉੱਠ ਕੇ 4 ਵਜੇ ਉੱਠ ਕੇ ਆਪਾਂ ਸੈਟਅਪ ਤਿਆਰ ਕਰ ਲਈਦਾ, ਰੋਟੀ ਪਾਣੀ ਤਿਆਰ ਕਰ ਲਈਦਾ ਆ।
ਠੀਕ ਹੈ।
ਤੇ 11 ਵਜੇ ਤੱਕ ਇੱਥੇ ਪਹੁੰਚ ਜਾਈਦਾ ਤਿਆਰ ਕਰਕੇ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਰਾਜਵੀਰ ਨੇ ਛੋਟਾ ਸੈਟਅਪ ਲਾਇਆ, ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰ ਦਾਂਗੇ। ਅਤੇ ਰਾਜਵੀਰ ਇੱਕ ਭੈਣ ਮੈਂ ਕਹਿ ਸਕਦਾ ਵੀ ਮੁੰਡਿਆਂ ਨਾਲੋਂ ਵੱਧ ਕੇ ਆ। ਜਿਹੜੇ ਲੋਕ ਸੋਚਦੇ ਨੇ ਵੀ ਧੀਆਂ ਕੁਛ ਨਹੀਂ ਕਰਦੀਆਂ ਜਾਂ ਧੀਆਂ ਕਿਸੇ ਤੋਂ ਘੱਟ ਨੇ, ਇੱਕ ਵਾਰੀ ਰਾਜਵੀਰ ਵੱਲ ਜ਼ਰੂਰ ਝਾਤੀ ਮਾਰ ਲੈਣ। ਮੈਂ ਕੁੜੀ ਪਿੰਡ ਤੋਂ ਤੁਹਾਡੇ ਸ਼ਹਿਰ ਵਿੱਚ, ਰਾਜਵੀਰ ਨੇ ਬਹੁਤ ਸੋਹਣਾ ਡਾਇਲੌਗ ਲਿਖਾਇਆ ਵਾ ਅਤੇ ਇਹਨਾਂ ਕੁ ਲੋਕ ਪਿਆਰ ਦਿੰਦੇ ਨੇ ਰਾਜਵੀਰ ਨੂੰ, ਕਿਉਂਕਿ ਰਾਜਵੀਰ ਹਿੰਮਤੀ ਆ, ਹਿੰਮਤੀ ਧੀ ਆ। ਤੇ ਤੁਸੀਂ ਦੇਖ ਸਕਦੇ ਹੋ ਲੋਕ ਇੰਨਾ ਕੁ ਪਿਆਰ ਦਿੰਦੇ ਨੇ, ਲੋਕ ਦੂਰ ਦੁਰਾਡੇ ਤੋਂ ਜਿਹੜਾ ਕਿ ਇਸ ਭੈਣ ਕੋਲ ਸਰੋਂ ਸਾਗ ਮੱਕੀ ਰੋਟੀ ਖਾਣ ਵਾਸਤੇ ਆਉਂਦੇ ਨੇ। ਖਾਸ ਕਰਕੇ ਉਹਨਾਂ ਧੀਆਂ ਵਾਸਤੇ ਇਹ ਮਿਸਾਲ ਬਣ ਕੇ ਸਾਹਮਣੇ ਆਈ ਆ, ਜਿਹੜੀਆਂ ਧੀਆਂ ਹਮੇਸ਼ਾ ਘਰਾਂ ਵਿੱਚ ਅੰਦਰ ਰਹਿੰਦੀਆਂ ਨੇ, ਆਪਣੇ ਆਪ ਨੂੰ ਘਬਰਾ ਜਾਂਦੀਆਂ ਨੇ ਵੀ ਮੈਂ ਕੰਮ ਕੀ ਕਰੂੰਗੀ, ਜ਼ਿੰਦਗੀ ਵਿੱਚ ਵਿਚਰਨਾ ਪੈਂਦਾ, ਕਿਸ ਤਰ੍ਹਾਂ ਕਰੂੰਗੀ। ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਤੋਂ 35 ਕਿਲੋਮੀਟਰ ਦੂਰ ਅਜਨਾਲੇ ਲਾਗੇ ਪਿੰਡ ਰਿਆੜ ਆ, ਉੱਥੋਂ ਧੀ ਆਉਂਦੀ ਰਾਜਵੀਰ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ ਜੀ।
ਹਾਂਜੀ।
ਕਿੱਥੋਂ ਆਏ ਜੀ?
ਪਿੰਡ ਫਾਜ਼ਿਲਪੁਰ ਤੋਂ ਜੀ, ਖਡੂਰ ਸਾਹਿਬ ਹਲਕੇ ਚੋਂ।
ਖਡੂਰ ਸਾਹਿਬ ਹਲਕੇ ਚੋਂ। ਤੇ ਮੈਨੂੰ ਇਹ ਦੱਸੋ ਵੀ ਇਸ ਭੈਣ ਦਾ ਤੁਸੀਂ ਸਾਗ ਖਾਧਾ, ਸਰੋਂ ਦਾ ਸਾਗ ਮੱਕੀ ਰੋਟੀ, ਕਿੱਦਾਂ ਦਾ ਮਨ ਚ ਵਿਚਾਰ ਆਇਆ ਤੇ ਕਿਸ ਤਰ੍ਹਾਂ ਸਵਾਦ ਲੱਗਾ ਇਹ?
ਬਹੁਤ ਵਧੀਆ ਜੀ, ਬਹੁਤ ਵਧੀਆ ਸਵਾਦ ਲੱਗਾ। ਮੈਂ ਭੈਣ ਦੀ ਪਹਿਲਾਂ ਵੀ ਫੋਨ ਤੇ ਵੀਡੀਓ ਵੇਖ ਚੁੱਕਿਆ ਸੀਗਾ, ਪਰ ਅੱਜ ਮੈਂ ਅੱਖੀਂ ਵੇਖ ਚੁੱਕਿਆ ਤੇ ਕੋਲ ਕਿੱਥੋਂ ਮੈਂ ਅੱਗੇ ਚੱਲ ਕੇ ਆਇਆ, ਪਾਸਪੋਰਟ ਦਫ਼ਤਰੋਂ ਚੱਲ ਕੇ ਆਇਆ ਵਾਂ, ਮਗਰ ਸਾਈਡ ਦੇਖਿਆ ਇਹਨਾਂ ਦਾ ਤੇ ਮੈਂ ਤੁਰਦਾ ਤੁਰਦਾ ਇਹ ਵੀਰ ਚਿਰ ਦੇ ਨਾਲ ਹੀ ਆਪਣੇ ਨਾਲ ਮੈਂ ਇੱਥੇ ਤੱਕ ਆ ਚੁੱਕਿਆ ਇਹਨਾਂ ਦੇ ਤੇ ਬੜੇ ਸਾਗ ਛਕਿਆ ਇਹਨਾਂ ਦਾ, ਬਹੁਤ ਵਧੀਆ ਲੱਗਾ ਮੈਨੂੰ। ਪਰ ਮੈਂ ਸੋਚਿਆ ਭੈਣਾਂ ਦੀ ਚਾਹ ਵੀ ਬਣਾਉਂਦੇ, ਮੈਂ ਕਿਹਾ ਚਾਹ ਵੀ ਬਣਾਇਓ ਇੱਕ ਮਿੰਟ, ਤੇ ਅਸੀਂ ਚਾਹ ਦਾ ਕੱਪ ਵੀ ਪੀ ਕੇ ਜਾਣਾ ਤੁਹਾਡੇ ਕੋਲ।
ਕਹਿੰਦੇ ਵੀ ਖਾਸ ਕਰਕੇ ਪਿੰਡਾਂ ਤੋਂ ਉੱਠ ਕੇ ਆਈ ਆ ਤੇ ਕਹਿੰਦੇ ਪਿੰਡਾਂ ਵਾਲੀਆਂ ਕੁੜੀਆਂ ਬਹੁਤੀਆਂ ਤੇਜ਼ ਚਲਾਕ ਨਹੀਂ ਹੁੰਦੀਆਂ, ਬਹੁਤ ਚੁਸਤ ਨਹੀਂ ਹੁੰਦੀਆਂ, ਪਰ ਸਾਡੀ ਇਹ ਭੈਣ ਬਹੁਤ ਮੈਂ ਕਹਿ ਸਕਦਾ ਚਲਾਕ ਵੀ ਆ, ਚੁਸਤ ਵੀ ਆ ਤੇ ਆਪਣਾ ਸੈਟਅਪ ਲਾਇਆ ਵਾ ਰੇਹੜੀ ਬਾਜ਼ਾਰ ਵਿੱਚ। ਪੂਰੀ ਮਾਰਕੀਟ 'ਚ ਇਸ ਭੈਣ ਦਾ ਮੈਨੂੰ ਲੱਗਦਾ ਜ਼ਿਆਦਾ ਸੈਟਅਪ ਚੱਲ ਪਿਆ, ਬਾਕੀ ਰੇਹੜੀ ਮਾਰਕੀਟ ਫੇਲ ਕਰਦੀ ਇਹਨੇ।
ਵੀਰ ਜੀ ਵੇਖੋ, ਭੈਣ ਜੇ ਆਪਣੇ ਪਿੰਡਾਂ ਤੋਂ ਉੱਠ ਕੇ ਆਈ ਆ ਤੇ ਹੈ ਤਾਂ ਉਹ ਵੀ ਇਨਸਾਨ ਹੀ ਆ।
ਬਿਲਕੁਲ।
ਤੇ ਸ਼ਹਿਰਾਂ ਦੇ ਵਿੱਚ ਜਿਹੜੇ ਵਸਦੇ ਉਹ ਵੀ ਇਨਸਾਨ ਹੀ ਆ। ਪਰ ਜੇ ਸੋਚਿਆ ਜਾਵੇ ਤੇ ਕਿ ਨਾਲ ਦਾ ਭੈਣ ਨੇ ਜੋ ਕੰਮ ਆਪਣਾ ਕਿੱਤਾ ਸ਼ੁਰੂ ਕੀਤਾ ਹੈ, ਬਹੁਤ ਵਧੀਆ ਕਿੱਤਾ ਸ਼ੁਰੂ ਕੀਤਾ ਹੈ ਆਪਣਾ ਚਾਹ ਦਾ, ਆਪਣਾ ਸਾਗ ਮੱਕੀ ਦੀ ਰੋਟੀ ਦਾ, ਬਲਕਿ ਹੱਥੀਂ ਕਿਰਤ ਕਰਨ ਡਏ ਆ, ਬਹੁਤ ਵਧੀਆ ਕਰ ਲਿਆ, ਬਹੁਤ ਵਧੀਆ ਲੱਗਾ ਸਾਨੂੰ।
ਅਸੀਂ ਤਾਂ ਬਹੁਤ ਖੁਸ਼ ਆ ਇਹਦੇ।
ਪਰ ਅਸੀਂ ਖੁਸ਼ ਹੋਏ ਆ ਵੀ ਕਿ ਨਾਲ ਦਾ ਭੈਣ ਕੰਮ ਕਰਨ ਡਈ ਆਪਣਾ, ਬਹੁਤ ਵਧੀਆ ਹੀ ਚੱਲਦਾ। ਵਾਹਿਗੁਰੂ ਦੀ ਕਿਰਪਾ ਰਵੇ ਇਦਾਂ ਹੀ, ਮਹਾਰਾਜ ਤੇ ਕਿਰਪਾ ਬਣਾਈ ਰੱਖੇ। ਠੀਕ
ਹਾਂਜੀ ਭਾਜੀ, ਤੁਸੀਂ ਕਹਿਣਾ ਚਾਹੋਗੇ?
ਅਸੀਂ ਤੇ ਕਹਿੰਦੇ ਭੈਣ ਦਾ ਸਾਗ ਮੱਕੀ ਦੀ ਰੋਟੀ ਜਿਹੜੀ ਖਾਧੀ ਆ, ਬਹੁਤ ਸਵਾਦ ਸਵਾਦ ਲੱਗੀ ਆ ਤੇ ਅਸੀਂ ਭੈਣ ਦੇ ਕੰਮ ਬਾਰੇ ਬਹੁਤ ਖੁਸ਼ ਆ। ਇੱਕ ਸਾਡੇ ਭੈਣ ਆ, ਪਿੰਡਾਂ ਥਾਵਾਂ ਤੋਂ ਆਈ ਆ, ਚਲੋ ਇਹ ਮਾਲਕ ਇੱਥੇ ਕਿਰਪਾ ਕਰੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੈਟਅਪ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਸੈਟਅਪ ਜਿਹੜਾ ਕਿ ਰਾਜਵੀਰ ਨੇ ਲਗਾਇਆ ਵਾ, ਛੋਟਾ ਸੈਟਅਪ ਲਗਾਇਆ, ਪਰ ਛੋਟਾ ਸੈਟਅਪ ਵੀ ਮੈਂ ਕਹਿੰਦਾ ਵੱਡੇ ਵੱਡੇ ਰੈਸਟੋਰੈਂਟ ਨਾਲ ਫੇਲ ਕਰਦਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੀ ਇਹ ਛੋਟਾ ਸੈਟਅਪ ਦੇ ਨਾਲ ਹੀ ਲੋਕ ਇੰਨਾ ਕੁ ਪਿਆਰ ਦਿੰਦੇ ਨੇ ਅੰਮ੍ਰਿਤਸਰ ਵਾਸੀ। ਅਸੀਂ ਵੀ ਧੰਨਵਾਦ ਕਰਦੇ ਹਾਂ ਅੰਮ੍ਰਿਤਸਰ ਵਾਸੀਆਂ ਦਾ ਵੀ ਜਿਸ ਤਰ੍ਹਾਂ ਸਾਡੀ ਭੈਣ 35 ਕਿਲੋਮੀਟਰ ਸਫ਼ਰ ਤੈਅ ਕਰਕੇ ਅੰਮ੍ਰਿਤਸਰ ਆਉਂਦੀ ਆ ਤੇ ਇੰਨਾ ਲੋਕ ਪਿਆਰ ਦਿੰਦੇ ਨੇ ਭੈਣ ਨੂੰ। ਬਹੁਤ ਭੈਣ ਮਿਹਨਤ ਵੀ ਕਰਦੀ ਆ, ਕਿਉਂਕਿ ਸਵਖਤੇ ਉੱਠਣਾ ਪੈਂਦਾ ਵਾ, ਸਾਗ ਨੂੰ 3-4 ਘੰਟੇ ਉਬਾਲਣਾ ਪੈਂਦਾ ਵਾ, ਰਿੜਕਣਾ ਪੈਂਦਾ ਵਾ, ਫਿਰ ਜਾ ਕੇ ਸਾਗ ਤਿਆਰ ਹੁੰਦਾ ਚੁੱਲ੍ਹੇ ਦਾ। ਤੇ ਉਸ ਤੋਂ ਬਾਅਦ ਜਿਹੜਾ ਸਵਾਦ ਆ, ਤੁਸੀਂ ਦੇਖ ਸਕਦੇ ਹੋ ਮੱਕੀ ਦੀਆਂ ਰੋਟੀਆਂ। ਤੇ ਮੈਨੂੰ ਇਹ ਸਭ ਥਾਲੀ ਤਿਆਰ ਕਰਦੇ ਹੋ, ਹੋਰ ਨਾਲ ਕੀ ਕੀ ਰਾਜਵੀਰ ਦਿੰਦੇ ਹੋ ਖਾਣ ਵਾਸਤੇ?
ਸਰ, ਚਾਹ ਆ ਗੁੜ ਵਾਲੀ ਤੇ ਥਾਲੀ ਦੇ ਵਿੱਚ ਸਾਗ ਆ, ਮੱਖਣ ਆ, ਦੋ ਰੋਟੀਆਂ ਆ ਤੇ ਨਾਲ ਅਚਾਰ ਆ।
ਮੱਖਣ ਘਰ ਦਾ?
ਮੱਖਣ ਘਰ ਦਾ।
ਮੱਖਣ ਘਰ ਦਾ।
ਹਾਂਜੀ।
ਬਿਲਕੁਲ, ਮਤਲਬ ਕਹਿ ਸਕਦੇ ਵੀ ਬਾਹਰ ਦਾ ਤੁਹਾਨੂੰ ਕੁਝ ਨਹੀਂ ਮਿਲਣਾ, ਸਾਰਾ ਚੀਜ਼ ਘਰ ਦਾ ਮਿਲਣਾ, ਦੁੱਧ ਵੀ ਘਰ ਦਾ ਮਿਲਣਾ ਸ਼ਾਇਦ ਹੈਗਾ ਵਾ।
ਦੁੱਧ ਵੀ ਘਰ ਦਾ ਹੀ, ਘਰੋਂ ਲਿਆਈਦਾ ਦੁੱਧ ਵੀ, ਕੋਈ ਮਿਲਾਵਟ ਵਾਲਾ ਨਹੀਂ ਡੇਅਰੀ ਵਾਲਾ।
ਅਸੀਂ ਦੇਖਿਆ ਸ਼ਾਇਦ ਸ਼ਹਿਰ ਵਾਲਿਆਂ ਦੁੱਧ ਮਿਲਾਵਟ ਅਸਲੀ ਨਹੀਂ ਮਿਲਦਾ ਇੱਥੇ, ਜ਼ਿਆਦਾਤਰ ਦੁੱਧ 'ਚ ਜ਼ਿਆਦਾਤਰ ਪਾਣੀ ਪਿਆ ਹੁੰਦਾ ਵਾ ਤੇ ਉਹ ਸ਼ਹਿਰ ਵਾਲੇ ਉੱਦਾਂ ਦੇ ਹੋ ਜਾਂਦੇ, ਪਰ ਜਦੋਂ ਵਧੀਆ ਦੁੱਧ ਦੀ ਚਾਹ ਮਿਲਦੀ ਆ ਪੀਣ ਵਾਸਤੇ ਤੇ ਹੋਰ ਜਾਨ ਪੈ ਜਾਂਦੀ ਆ।
ਪਾਣੀ ਪੈਂਦਾ ਪੈਂਦਾ ਆ, ਜਿਹੜੇ ਡੇਅਰੀਆਂ ਵਾਲੇ ਆ ਇਹ ਦਵਾਈਆਂ ਲਾਉਂਦੇ ਆ ਵੀ ਦੁੱਧ ਨਾ ਖਰਾਬ ਹੋਵੇ। ਤੇ ਚਲੋ ਮੈਂ ਹੁਣ ਦੱਸਣਾ ਤੇ ਨਹੀਂ ਚਾਹੁੰਦੀ ਕਿਹੜੀ ਦਵਾਈ ਲਾਉਂਦੇ ਆ, ਕਿਉਂਕਿ ਮੇਰੇ ਤੇ ਨਾ ਆ ਜਾਣਾ।
ਦੁਆਲੇ ਹੋਏ ਨੇ।
ਪਰ ਦਵਾਈ ਨਹੀਂ, ਉਹ ਬਹੁਤ ਭੈੜੀ ਦਵਾਈ ਲਾਉਂਦੇ ਆ, ਮੈਂ ਕਹਿ ਸਕਦੀ ਜਿਹਨੂੰ ਵੀ ਬਹੁਤ ਖਤਰਨਾਕ ਆ।
ਚਲੋ ਧੰਨਵਾਦ ਜੀ। ਤੁਸੀਂ ਦੇਖਿਆ ਵੀ ਸਾਡੀ ਭੈਣ ਨੇ ਕੱਲੀ ਕੱਲੀ ਗੱਲ ਸਾਂਝੀ ਕਰ ਦਿੱਤੀ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਭਾਈ ਜੇਕਰ ਤੁਸੀਂ ਅੰਮ੍ਰਿਤਸਰ ਸਾਹਿਬ ਆਉਣਾ ਤੇ ਇੱਕ ਵਾਰੀ ਰਾਜਵੀਰ ਕੋਲ ਸਰੋਂ ਦਾ ਸਾਗ ਤੇ ਮੱਕੀ ਰੋਟੀ ਜ਼ਰੂਰ ਖਾ ਕੇ ਜਾਇਓ, ਕਿਉਂਕਿ ਸਾਡੀ ਪਿੰਡਾਂ ਵਾਲੀ ਧੀ ਆ, ਖਾਸ ਕਰਕੇ ਸ਼ਹਿਰ ਵਿੱਚ ਆਈ ਤੁਹਾਡੇ, ਤੇ ਇਹਦਾ ਪੂਰਾ ਮਾਨ ਸਨਮਾਨ ਕਰਿਆ ਕਰੋ, ਕਿਉਂਕਿ ਭੈਣ ਮਿਹਨਤ ਬਹੁਤ ਕਰਦੀ ਆ। 35 ਮਿੰਟ ਸਬਰ ਤੈਅ ਕਰਕੇ ਫਿਰ ਆ ਕੇ ਇੱਥੇ ਸੈਟਲ ਲਾਉਂਦੀ ਆ, 11:30 ਵਜੇ ਆ ਜਾਂਦੀ ਆ ਤੇ ਸ਼ਾਮੀ 4 ਵਜੇ ਫ੍ਰੀ ਹੋ ਜਾਂਦੀ ਆ। ਤੇ ਤੁਸੀਂ ਦੇਖਿਆ ਵੀ ਅੰਮ੍ਰਿਤਸਰ ਸਾਹਿਬ ਵਾਲੇ ਲੋਕ ਪਿਆਰ ਵੀ ਬੜਾ ਕਰਦੇ ਨੇ। ਲੋਕ ਦੂਰ ਦੁਰਾਡੇ ਤੋਂ ਆ ਕੇ ਇਸ ਭੈਣ ਕੋਲ ਸੈਟਅਪ ਦੇ ਉੱਤੇ ਛਕਦੇ ਨੇ ਆ ਕੇ ਸਰੋਂ ਸਾਗ, ਮੱਕੀ ਰੋਟੀ ਨਾਲ ਮੱਖਣ ਜਿਹੜਾ ਕਹਿ ਸਕਦਾ ਘਰ ਵਾਲਾ। ਤੇ ਜੇਕਰ ਚਾਹ ਪੀਣੀ ਹੈ ਗੁੜ ਵਾਲੀ ਤੇ ਦੁੱਧ ਵੀ ਤੁਹਾਨੂੰ ਘਰ ਦਾ ਮਿਲੂਗਾ, ਨਾ ਕਿ ਬਾਜ਼ਾਰ ਦਾ। ਇਸ ਕਰਕੇ ਇਸ ਦੀ ਗੁੜ ਵੀ ਘਰ ਦਾ, ਵਾਹ ਜੀ ਵਾਹ, ਗੁੜ ਵੀ ਘਰ ਦਾ ਜੀ, ਸਭ ਕੁਝ ਤੁਹਾਨੂੰ ਘਰ ਦਾ ਮਿਲੂਗਾ, ਨਾ ਕਿ ਬਾਹਰ ਦਾ। ਤੇ ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ ਵੀ ਭਾਈ ਤੁਸੀਂ ਜੇਕਰ ਚਾਹ ਪੀਣੀ ਆ ਗੁੜ ਵਾਲੀ ਜਾਂ ਕਿਤੇ ਸਰੋਂ ਸਾਗ ਮੱਕੀ ਰੋਟੀ ਖਾਣੀ ਆ ਤੇ ਇਸ ਭੈਣ ਕੋਲ ਵੱਧ ਤੋਂ ਵੱਧ ਆਓ ਅਤੇ ਤੁਹਾਨੂੰ ਘਰ ਵਰਗੀ ਫੀਲਿੰਗ ਮਿਲੂਗੀ, ਨਾ ਕਿ ਤੁਹਾਨੂੰ ਕਿਸੇ ਬਾਹਰ ਵਾਲੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi Lok Channel, ਅੰਮ੍ਰਿਤਸਰ।